ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ੍ਰੀ ਗੁਰਪ੍ਰੀਤ ਸਿੰਘ ਆਈ.ਪੀ.ਐਸ. ਦੀਆਂ ਹਦਾਇਤਾਂ ਤੇ ਸ੍ਰੀ ਰਵਿੰਦਰਪਾਲ ਸਿੰਘ ਸੰਧੂ, ਡੀ.ਸੀ.ਪੀ. ਇਨਵੈਸਟੀਗੇਸ਼ਨ, ਅੰਮ੍ਰਿਤਸਰ ਅਤੇ ਸ਼੍ਰੀਮਤੀ ਜਸਰੂਪ ਕੌਰ ਬਾਠ ਆਈ.ਪੀ.ਐਸ., ਏ.ਡੀ.ਸੀ.ਪੀ. ਸਿਟੀ ਥ੍ਰੀ, ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਸ੍ਰੀ ਸੀਤਲ ਸਿੰਘ, ਏ.ਸੀ.ਪੀ. ਈਸਟ, ਅੰਮ੍ਰਿਤਸਰ ਦੀ ਨਿਗਰਾਨੀ ਹੇਠ ਮੁੱਖ ਅਫਸਰ ਥਾਣਾ ਮੋਹਕਮਪੁਰਾ, ਅੰਮ੍ਰਿਤਸਰ ਸਬ ਇੰਸਪੈਕਟਰ ਜਤਿੰਦਰ ਸਿੰਘ ਦੀ ਪੁਲਿਸ ਪਾਰਟੀ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਪਿਸਟਲਾਂ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ। ਫੜੇ ਗਏ ਮੁਲਜ਼ਮਾਂ ਦੀ ਪਛਾਣ ਚਾਂਦ ਆਨੰਦ ਪੁੱਤਰ ਕਿਸ਼ਨ ਲਾਲ ਅਤੇ ਬਚਿੱਤਰ ਸਿੰਘ ਉਰਫ਼ ਲਿਖਾਰੀ, ਦੋਨੋਂ ਜੰਡਿਆਲਾ ਗੁਰੂ ਨਿਵਾਸੀ ਜ਼ਿਲ੍ਹਾ ਅੰਮ੍ਰਿਤਸਰ ਵਜੋਂ ਹੋਈ। AV Punjab News ਦੀ ਖਾਸ ਰਿਪੋਰਟ।
ਇਹਨਾਂ ਪੱਚੀ ਤਰੀਕ ਨੂੰ ਟੀ ਪੁਆਇੰਟ ਸਨ ਸਿਟੀ ਤੇ ਇੱਕ ਨਾਕਾ ਲਾਇਆ ਸੀ ਥਾਣਾ ਮਕਬੂ- ਅ, ਮੋਹਕਮਪੁਰਾ ਵੱਲੋਂ ਤੇ ਥਾਣੇ ਤੇ ਸ਼ੱਕੀ ਬੰਦਿਆਂ ਦੀ ਵਹੀਕਲਸ ਦੀ ਚੈਕਿੰਗ ਚੱਲ ਰਹੀ ਸੀ। ਉਸੇ ਨਾਕੇ ਦੇ ਦੌਰਾਨ ਇੱਕ ਟੂ ਵੀਲਰ ਨੂੰ, ਜਿਸ ਤੇ ਦੋ ਮੁੰਡੇ ਸਵਾਰ ਸੀ, ਉਹਨੂੰ ਫਲੈਗ ਕੀਤਾ ਗਿਆ, ਉਹਨੂੰ ਰੋਕਿਆ ਗਿਆ। ਉਹਨਾਂ ਦੀ ਜਦ ਚੈਕਿੰਗ ਕੀਤੀ ਗਈ ਤਾਂ ਉਹਨਾਂ ਕੋਲੋਂ ਇੱਕ ਬੱਤੀ ਬੋਰ ਦਾ ਪਿਸਟਲ ਵਿਦ ਚਾਰ ਜ਼ਿੰਦਾ ਰਾਉਂਡ ਔਰ ਇੱਕ ਗਲੌਕ ਪਿਸਟਲ ਤਿੰਨ ਰਾਉਂਡ ਦੇ ਨਾਲ ਬਰਾਮਦ ਹੋਇਆ ਹੈ। ਇਹ ਜਿਹੜੇ ਮੁੰਡੇ ਸੀ, ਇੱਕ ਦਾ ਨਾਂ ਸੀ ਚੰਦ ਆਨੰਦ ਔਰ ਦੂਜੇ ਦਾ ਨਾਂ ਸੀ ਬਚਿੱਤਰ ਸਿੰਘ ਉਰਫ ਲਖਾਰੀ, ਦੋਨੋਂ ਜੰਡਿਆਲੇ ਗੁਰੂ ਗੁਰੂ ਦੇ ਰਹਿਣ ਵਾਲੇ ਹੈ। ਇਹਨਾਂ ਨੂੰ ਇਹਨਾਂ ਤੋਂ ਰਿਕਵਰੀ ਕੀਤੀ ਗਈ ਤਾਂ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਚੱਲਿਆ ਕਿ ਚੰਦ ਆਨੰਦ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਹੈ ਲੜਾਈ ਝਗੜੇ ਦੇ ਤੇ ਚੋਰੀ ਦੇ, ਤੇ ਇਹ ਜਿਹੜੇ ਵੈਪਨ ਸੀ ਇਹ ਇਹਨਾਂ ਨੂੰ ਦਵਾਏ ਸੀ ਅ, ਕਿਸ਼ਨਾ ਨੇ, ਜਿਹੜਾ ਜੰਡਿਆਲਾ ਗੁਰੂ ਦਾ ਅ, ਵਾਸੀ ਸੀ, ਹੁਣ ਦੁਬਈ ਚਲੇ ਗਿਆ, ਉਹਨੇ ਕਿਸੇ ਦੇ ਥਰੂ ਦਵਾਏ ਸੀ। ਤੇ ਇਸੇ ਦੌਰਾਨ ਐਫ ਆਈ ਆਰ ਨੰਬਰ ਇਕਸਠ ਮੋਹਕਮਪੁਰਾ ਥਾਣੇ 'ਚ ਦਰਜ ਹੋਇਆ ਤੇ ਇਹਦੀ ਫਰਦਰ ਤਫਤੀਸ਼ ਵਿੱਚ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਵਿਚਾਰ ਅ, ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਹੋਰ ਬੰਦਿਆਂ ਨੂੰ ਨਾਮਜ਼ਦ ਕਰਾਂਗੇ।